ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਠੀਕ ਠਾਕ ਸਾਰੇ ਵਧੀਆ ਵਾਂ। ਇਹ ਨਾ ਸੰਡੇ ਦੀ ਵੀਡੀਓ ਆ ਤੇ ਇੱਥੇ ਨਾ ਮਨਮੀਤ ਦਾ ਨਾ ਮੈਂ ਸਿਰ ਵਾਹਤਾ ਤੇ ਗੁਰਫਤਿਹ ਦੁਪਹਿਰੇ ਗਿਆ ਸੀ ਸੌਂ। ਇਹ ਸੌਂ ਕੇ ਨਾ ਹੁਣੇ ਉੱਠਿਆ, ਹਜੇ ਸੁੱਤਾ ਉੱਠਿਆ। ਉੱਠੇ ਨੂੰ ਮਤਲਬ ਚਾਹ ਚੂਹ ਪਿਆ ਤੀ ਆ, ਚਾਹ ਪਿਆ ਕੇ ਤੇ ਇੱਥੇ ਹੁਣ ਇਹ ਕਹਿੰਦਾ ਸੀ ਕਿ ਮੈਂ ਖੇਡਣ ਜਾਣਾ। ਮੈਂ ਕਿਹਾ ਨਹੀਂ ਖੇਡਣਾ, ਪਹਿਲਾਂ ਸਿਰ ਵਾਹ, ਉਸ ਤੋਂ ਬਾਅਦ ਆ ਖੇਡਣ ਜਾਈਂ। ਤੇ ਨਾਲੇ ਆਪਾਂ ਨਾ ਮਤਲਬ ਕੰਮ ਕਰਨਾ ਵਾ, ਸਕੂਲ ਦਾ ਵਰਕ ਕਰਨਾ ਵਾ, ਹੋਮਵਰਕ ਕਰਨ ਵਾਲਾ ਰਹਿੰਦਾ ਵਾ। ਤੇ ਇੱਥੇ ਇਹਨੂੰ ਨਾ ਥੋੜ੍ਹਾ ਜਿਹਾ ਮਤਲਬ ਕਿ ਵਾਲ ਜਦੋਂ ਮਤਲਬ ਸੁੱਕ ਜਾਂਦੇ ਆ ਨਾ, ਇਹਦੇ ਇੱਕ ਕਰਲੀ ਵਾਲ ਵਾ, ਉਦੋਂ ਥੋੜ੍ਹੀ ਜਿਹੀ ਜਿੱਦ ਜਿਹੀ ਕਰਦਾ ਕਿ ਮੈਂ ਨਹੀਂ ਵਾਹੁਣਾ, ਮੈਂ ਨਹੀਂ ਵਾਹੁਣਾ। ਇੱਥੇ ਬਸ ਮੈਂ ਪਿਆਰ ਨਾਲ ਸਮਝਾ ਸਮਝੂ ਕੇ ਹੀ ਬਿਠਾਇਆ ਸੀਗਾ ਕਿ ਮੈਂ ਕਿਹਾ ਬੈਠ ਜਾ ਮੇਰਾ ਪੁੱਤ, ਆਪਾਂ ਮਤਲਬ ਸਿਰ ਵਾਹ ਲਈਏ, ਫਿਰ ਉਸ ਤੋਂ ਬਾਅਦ ਤੂੰ ਖੇਡ ਆਈਂ, ਫਿਰ ਆਪਾਂ ਕੰਮ ਕਰ ਲਾਂਗੇ। ਇਸ ਤਰ੍ਹਾਂ ਕਹਿਣ ਡਈ ਸੀ ਇਹਨੂੰ। ਅਸੀਂ ਮਾਂ ਪੁੱਤ ਨਾਲੇ ਗੱਲਾਂ ਕਰਨ ਡਏ ਸੀ ਤੇ ਕਹਿੰਦਾ ਦੀਦੀ ਨੇ ਵਾਹ ਲਿਆ, ਤੇ ਮੈਂ ਕਿਹਾ ਹਾਂ ਦੀਦੀ ਨੇ ਵਾਹ ਕੇ ਚੱਲ ਗਈ ਆ ਤੇ ਤੂੰ ਵੀ ਵਾਹ ਲਾ ਤੇ ਫਿਰ ਚੱਲ ਜੀਂ ਮੇਰਾ ਪੁੱਤ ਬਾਹਰ। ਤੇ ਇਸ ਤਰ੍ਹਾਂ ਇਸ ਤਰ੍ਹਾਂ ਗੱਲਾਂ ਕਰਨ ਡਏ ਸੀਗੇ। ਤੇ ਮਨਮੀਤ ਦੇ ਪਾਪਾ ਵੀ ਆਏ ਸੀਗੇ, ਸ਼ਾਮੀ ਜਿਹੇ ਆਏ ਕਿ 4 ਕੁ ਵਜੇ, ਮਤਲਬ ਇੱਥੇ 5 ਕੁ ਵਜੇ ਦਾ ਟਾਈਮ ਹੋਇਆ, 4 ਕੁ ਵਜੇ ਅਸੀਂ ਚਾਹ ਚੂਹ ਪੀ ਲਈ ਆ ਬਣਾ ਕੇ, ਉਹ ਫੇਰ ਪਤਾ ਨਹੀਂ ਕਿੱਥੇ ਚੱਲ ਗਏ ਆ। ਤੇ ਬਸ ਇੱਥੇ ਮੈਂ ਇਹਦਾ ਸਿਰ ਵਾਹੁਣ ਡਈ ਸਵੇਰ ਦਾ। ਇੱਕ ਨਾ ਅੱਜ ਠੰਡ ਜਿਹੀ ਹੋ ਗਈ ਆ, ਮਤਲਬ ਬੱਦਲ ਬੜਾ ਬਣਿਆ ਪਿਆ ਵਾ ਤੇ ਨਿੱਕੀਆਂ ਨਿੱਕੀਆਂ ਕਣੀਆਂ ਜਿਹੀਆਂ ਆਉਣ ਡਈਆਂ ਵਾ। ਤੇ ਮੈਂ ਇਹਨਾਂ ਨੂੰ ਨਵਾ ਤੇ ਸਵੇਰੇ ਸਵੇਰੇ ਦਿੱਤਾ ਸੀ ਟਾਈਮ ਨਾਲ ਹੀ, ਕਿ ਮਤਲਬ ਕਿ ਬਾਕੀ ਕੰਮ ਮੈਂ ਬਾਅਦ 'ਚੋਂ ਕੀਤੇ ਤੇ ਆਪ ਵੀ ਮੈਂ ਬਾਅਦ 'ਚੋਂ ਨਹਾਤੀ ਸੀ। ਪਹਿਲਾਂ ਇਹਨਾਂ ਬੱਚਿਆਂ ਨੂੰ ਨਵਾਇਆ ਸੀ ਦੋਵਾਂ ਨੂੰ, ਕਿ ਦੋਵਾਂ ਭੈਣ ਭਰਾਵਾਂ ਨੂੰ। ਮੈਂ ਕਿਹਾ ਜੇ ਮੀਂਹ ਜ਼ਿਆਦਾ ਆ ਗਿਆ ਇਹਨਾਂ ਨੇ ਨਹਾਉਣਾ ਨਹੀਂ, ਇਹਨਾਂ ਨੂੰ ਫੜ ਫੁੜ ਕੇ ਮੈਂ ਕਿਹਾ ਤੁਸੀਂ ਨਹਾ ਲਓ, ਕਿ ਉਸ ਤੋਂ ਬਾਅਦ ਕੋਈ ਕੰਮ ਬਾਅਦ 'ਚੋਂ ਕਰਦੇ ਹਾਂ। ਤੇ ਰੋਟੀ ਮੁੜ ਕੇ ਕਹਿੰਦੇ ਕਿ ਅਸੀਂ ਆਲੂ ਵਾਲੀ ਰੋਟੀ ਖਾਣੀ ਆ, ਤੇ ਰੋਟੀ ਵੀ ਸਗੋਂ ਮੈਂ ਲੇਟ ਹੀ ਲਾਈ ਅੱਜ। ਮਤਲਬ ਰੋਟੀ ਲਾਈ 1 ਕੁ ਵੱਜ ਗਿਆ ਸੀ ਰੋਟੀ ਲਾਉਂਦੀ ਲਾਉਂਦੀ ਨੂੰ। ਇੰਨਾ ਕੰਮ ਜਿਹੜਾ ਇਹ ਖੇਡੇ ਲੱਗੇ ਸੀ ਬਾਹਰ ਤੇ ਮੈਂ ਅੰਦਰ ਘਰੇ ਕੰਮ ਕੁਮ ਕਰਦੀ ਰਹੀ। ਕੱਪੜੇ ਤੇ ਅੱਜ ਮਤਲਬ ਸੰਡੇ ਨੂੰ ਹੈ ਨਹੀਂ ਕੋਈ ਵੀ, ਨਾ ਹੀ ਧੋਤੇ। ਸ਼ਨੀਵਾਰ ਸਾਰੇ ਧੋ ਲਏ ਸੀਗੇ, ਸ਼ਨੀਵਾਰ ਕੱਪੜੇ ਕਾਫੀ ਹੀ ਧੋ ਲਏ ਸੀ ਸਾਰੇ। ਲਓ ਜੀ, ਇੱਥੇ ਗੁਰਫਤਿਹ ਦਾ ਸਿਰ ਜਿਹੜਾ ਵਗ ਗਿਆ ਸੀ, ਸਿਰ ਵਗਾ ਕੇ ਤੇ ਇਹ ਬਾਹਰ ਖੇਡਣ ਚੱਲ ਗਿਆ ਸੀ। ਕਹਿੰਦਾ ਮੈਂ ਖੇਡਣਾ ਵਾ, ਖੇਡ ਖੂਡ ਕੇ ਆਇਆ ਤੇ ਉਸ ਤੋਂ ਬਾਅਦ ਮੈਂ ਇਹਨੂੰ ਹੋਮਵਰਕ ਜਿਹੜਾ ਬਾਅਦ 'ਚ ਕਰਾਇਆ, ਕਿਉਂਕਿ ਸਵੇਰੇ ਸੋਮਵਾਰ ਵਾ, ਸਕੂਲ ਲੱਗਣਾ ਵਾ, ਤੇ ਮੈਂ ਕਿਹਾ ਚੱਲ ਘੜੀ ਖੇਡ ਆ ਤੇ ਉਸ ਤੋਂ ਬਾਅਦ ਤੈਨੂੰ ਹੋਮਵਰਕ ਕਰਵਾਉਣੀ ਆ। ਆਹ ਵੀਡੀਓ ਨਾ ਜਿਹੜੀ ਸੋਮਵਾਰ ਦੀ ਆ ਤੇ ਬੱਚੇ ਚੱਲ ਗਏ ਸਕੂਲ ਤੇ ਇੱਥੇ ਟਾਈਮ ਜਿਹੜਾ 8:30 ਦਾ, 8:45 ਦਾ ਸੀਗਾ। ਤੇ ਬਸ ਮੈਂ ਲੱਗੀ ਸੀਗੀ, ਮੈਂ ਕਿਹਾ bathroom ਨਾ ਕੱਪੜੇ ਧੋਣ ਡਈ ਸੀ ਤੇ bathroom ਬਹੁਤ ਜ਼ਿਆਦਾ ਗੰਦਾ ਹੋਇਆ ਸੀ ਤੇ ਇੱਥੇ ਮੈਂ ਦਵਾਈ ਦਵੂਈ ਲਾਈ ਸੀਗੀ ਤੇ ਨਾਲ ਹੀ ਮੇਰੇ ਕੱਪੜੇ ਵੀ ਧੁੱਪ ਗਏ, ਥੋੜ੍ਹੇ ਹੀ ਰਹਿ ਗਏ ਸੀਗੇ। ਤੇ ਮੈਂ ਕਿਹਾ ਚੱਲ ਉਨੀ ਦੇਰ ਤੱਕ ਦਵਾਈ ਦਵੂਈ ਲਾ ਦਿੱਤੀ ਆ ਤੇ ਮੈਂ ਉਸ ਤੋਂ ਬਾਅਦ ਡਈ ਸੀ ਸਾਫ਼ ਕਰਨ। ਤੇ ਮੈਂ bathroom ਮਤਲਬ ਕੂਚੇ ਜਿਹੇ ਨਾਲ ਪਹਿਲਾਂ ਸਾਫ਼ ਕਰਨ ਡਈ ਸੀ ਦਵਾਈ ਪਾ ਕੇ, ਤੇ ਉਸ ਤੋਂ ਬਾਅਦ ਸਪਿਨਰ 'ਚ ਡੈ ਪਈ ਕੱਪੜੇ ਕੱਢਣ। ਧੁੱਪ ਗਏ ਸੀਗੇ, ਥੋੜ੍ਹੇ ਰਹਿ ਗਏ ਸੀਗੇ, ਉਹ ਕੱਢਣ ਡਈ ਸੀਗੀ। ਤੇ ਨਾਲ ਹੀ bathroom 'ਚ ਮੈਂ ਦਵਾਈ ਪਾ ਕੇ ਨਾ ਤੇ ਮਤਲਬ bathroom ਧੋਣਾ ਵਾ। ਕਿੰਨੇ ਦਿਨ ਹੋ ਗਏ ਨਾ bathroom ਜਿਹੜਾ ਸਾਫ਼ ਹੀ ਨਹੀਂ ਹੋਇਆ ਵੀ।
ਤੇ ਪਹਿਲਾਂ ਤਾਂ ਠੀਕ ਨਹੀਂ ਕੁਝ, ਤੇ ਅੱਜ ਨਾ ਮੇਰਾ ਮੂਡ ਹੀ ਬਣ ਗਿਆ ਅੰਦਰ ਦਾ, ਮੈਂ ਸਾਰਾ ਕਰ ਲਿਆ ਕੰਮ। ਤੇ ਪਹਿਲਾਂ ਸਵੇਰੇ ਲਾਈਟ ਚੱਲ ਗਈ ਸੀਗੀ, ਨਹੀਂ ਤੇ ਸਵੇਰੇ ਟਾਈਮ ਨਾਲ ਹੀ ਕਰ ਲੈਣਾ ਸੀਗਾ। ਤੇ ਇੱਥੇ 9:30 ਦਾ ਜਿਹੜਾ ਟਾਈਮ ਮਤਲਬ ਹੋ ਹੀ ਗਿਆ ਸੀਗਾ ਜਦੋਂ ਮੈਂ ਬਾਹਰ ਆਈ ਹਾਂ, 9:30, 9:15। ਤੇ ਉਸ ਤਰ੍ਹਾਂ ਅੱਜ ਅਸੀਂ ਜਾਣਾ ਵੀ ਸੀ ਦਵਾਈ ਲੈਣ ਬਾਬਾ ਬਕਾਲਾ ਸਾਹਿਬ। ਤੇ ਇੱਥੇ ਬਸ ਮੈਨੂੰ ਇਹ ਕਹਿਣ ਡੇ ਕਿ ਆਪਾਂ 11 ਕੁ ਵਜੇ ਤੱਕ ਜਾਂਦੇ, ਤੂੰ ਕਰ ਲਈ ਕੰਮ। ਤੇ ਮੈਂ ਕਿਹਾ ਠੀਕ ਵਾ। ਤੇ ਇੱਥੇ ਬਸ ਮੈਂ bathroom 'ਚ ਦਵਾਈ ਦਵੂਈ ਪਾ ਕੇ ਤੇ ਮੈਂ bathroom ਲੱਗੀ ਸੀਗੀ ਸਾਫ਼ ਕਰਨ, ਬਹੁਤ ਜ਼ਿਆਦਾ ਗੰਦੇ ਹੋਏ ਸੀਗੇ। ਤੇ ਮੈਂ ਕਿਹਾ ਚੱਲ bathroom ਪਹਿਲਾਂ ਸਾਫ਼ ਕਰ ਲਾਂ, ਉਸ ਤੋਂ ਬਾਅਦ ਮਤਲਬ ਕਿ ਮੇਰਾ ਅੰਦਰਾਂ ਦਾ ਕੰਮ ਨਿਬੜਿਆ ਤੇ ਉਸ ਤੋਂ ਬਾਅਦ ਮੈਂ ਕਿਹਾ ਮੈਂ ਨਹਾ ਲੂੰਗੀ ਕਿ ਚੱਲ ਮੇਰਾ ਇਹ ਵੀ ਸਾਫ਼ ਕੰਮ ਹੋ ਜਾਣਗੇ bathroom ਜੇ। ਇੱਥੇ ਦਵਾਈ ਪਾ ਕੇ ਤੇ ਮਤਲਬ ਕਿ ਬਾਹਰੋਂ ਸਾਫ਼ ਕਰ ਲਿਆ, ਵਾਸ਼ ਬੇਸਿਨ ਕਰ ਲਿਆ ਸਾਫ਼ ਸੂਫ, ਮਤਲਬ ਉਹਦਾ ਇੱਕ ਵਾਰੀ ਇਹਨੂੰ ਸਟੀਲ ਵੂਲ ਜਿਹਾ ਸਕਰੱਬ ਜਿਹਾ ਜਿਹੜਾ ਮਾਰ ਲਿਆ। ਤੇ ਉਸ ਤੋਂ ਬਾਅਦ ਆ ਫਿਰ ਮੈਂ ਅੰਦਰ 'ਚ ਬੋਕਰ ਨਾਲ ਪਹਿਲਾਂ ਕੀਤਾ, ਇਹਨੂੰ ਝਾੜੂ ਨਾਲ ਕੀਤਾ ਸਾਰੇ ਇਹਨੂੰ ਪਾ ਕੇ ਦਵਾਈ ਨੂੰ। ਤੇ ਉਸ ਤੋਂ ਬਾਅਦ ਆ ਮਤਲਬ ਜੋ ਕੂਚਾ ਸੀ ਨਾ, ਮੈਂ ਮਤਲਬ ਰਲ ਲੈ ਕੇ ਨਾ ਤੇ ਕੰਧਾਂ 'ਤੇ ਥੋੜ੍ਹੀ ਥੋੜ੍ਹੀ ਕੰਧ ਧੋਤੀ, ਸਾਫ਼ ਕੀਤੀ, ਕੰਧਾਂ ਵੀ ਥੋੜ੍ਹੀਆਂ ਗੰਦੀਆਂ ਸੀਗੀਆਂ। ਤੇ ਇੱਥੇ ਨਾ ਇਹ ਟੂਟੀ ਦਾ ਨਾ ਪਾਣੀ ਚੋਂਦਾ ਰਹਿੰਦਾ ਮਸ਼ੀਨ ਲਾਗੇ, ਤੇ ਇੱਥੇ ਵੀ ਉਹ ਪਣਾ ਜਿਹਾ ਜੰਮਿਆ ਪਿਆ ਸੀ ਕਿੰਨਾ ਹੀ, ਮਤਲਬ ਕਿ ਫਿਰ ਮੈਂ ਮਸ਼ੀਨ ਉਰਾਂ ਨੂੰ ਕਰਕੇ ਤੇ ਉੱਥੇ ਪਾਈ ਦਵਾਈ ਤੇ ਉੱਥੋਂ ਥੋੜ੍ਹੀ ਸਾਫ਼ ਕੀਤੀ, ਮਤਲਬ ਕੀਤਾ bathroom ਸਾਫ਼, ਕਿਉਂਕਿ ਗੰਦਾ ਬੜਾ ਹੋਇਆ ਸੀਗਾ। ਇਸ ਕਰਕੇ ਫਿਰ ਮਤਲਬ ਕਿ ਹੋਰ ਤਰ੍ਹਾਂ ਦਾ ਲੱਗਦਾ ਸੀਗਾ। ਤੇ ਅਜੇ ਤਾਂ ਉਸ ਤਰ੍ਹਾਂ ਬੋਕਰ ਨਾਲ, ਪਰ ਦਵਾਈ ਨਾਲ ਨਾ ਹੋ ਗਏ ਵੀ ਮਤਲਬ ਹਫ਼ਤਾ ਕੁ ਹੋ ਹੀ ਗਿਆ, 10 ਕੁ ਦਿਨ ਕਿ ਦਵਾਈ ਪਾਈ ਨੂੰ, ਪਹਿਲਾਂ ਖਤਮ ਹੋਈ ਸੀਗੀ। ਤੇ ਉੱਦਣ ਭਾਈ ਆਇਆ ਤੇ ਭਾਈ ਤੋਂ ਲੈ ਨੂੰ ਵੀ 5-4 ਦਿਨ ਹੋ ਗਏ ਆ ਤੇ ਮੁੜ ਕੇ ਮੈਂ ਨਹੀਂ ਠੀਕ, ਮੇਰਾ ਦਿਲ ਜਿਹਾ ਨਹੀਂ ਕੀਤਾ ਸੀਗਾ। ਤੇ ਅਜੇ ਮੈਂ ਮਤਲਬ ਕਿ ਬਸ ਇੱਥੇ ਮੁੜ ਕੇ ਕਰ ਕੁਰ ਕੇ bathroom ਸਾਫ਼। ਤੇ ਨਾ ਮਤਲਬ ਕਿ ਮੀਂਹ, ਮਤਲਬ ਕਿ ਬੱਦਲਵਾਈ ਜਿਹੀ ਪੂਰੀ ਬਣੀ ਆ, ਐਤਵਾਰ ਵੀ ਸੀ ਤੇ ਸੋਮਵਾਰ ਵੀ ਸੀਗੀ। ਇਹ ਕੱਲ੍ਹ ਦੀ ਆ ਵੀਡੀਓ, ਸੋਮਵਾਰ ਦੀ। ਤੇ ਇੱਥੇ ਮਤਲਬ ਕਿ ਮੈਂ ਕੱਪੜੇ ਕੁੱਪੜੇ ਕਾਫੀ ਸੀ, ਮੈਂ ਸਾਰੇ ਫਿਰ ਧੋ ਧੂ ਕੇ ਜਿਹੜੇ ਪਾ ਤੇ, ਮੈਂ ਕਿਹਾ ਚੱਲ ਕਿ ਹੋ ਜੂਗਾ, ਮਤਲਬ ਕਿ ਆਪੇ ਸੁੱਕਦੇ ਸੁੱਕਦੇ ਰਹਿਣਗੇ। ਕੱਲ੍ਹ ਸੰਡੇ ਨੂੰ ਵੀ ਨਹੀਂ ਧੁੱਪੇ ਬੱਦਲ ਦਾ ਕਰਕੇ, ਤੇ ਇੱਕ ਹੈ ਨਹੀਂ ਸੀ ਕੱਪੜੇ ਇੰਨੇ ਨਹੀਂ ਸੀ। ਤੇ ਫਿਰ ਮੈਂ ਅੱਜ ਮੈਂ ਸਾਰੇ ਕੱਪੜੇ ਜਿਹੜੇ ਧੋ ਧੂ ਲਏ ਆ। ਤੇ ਉਸ ਤੋਂ ਬਾਅਦ ਮਤਲਬ ਕਿ ਮੈਂ ਨਾਲ ਹੀ ਜਿਹੜਾ ਨਹਾ ਲਊਂ, bathroom ਸਾਫ਼ ਕਰਕੇ ਨਹਾ ਕੇ ਤੇ ਫਿਰ ਮੈਂ ਮਨਮੀਤ ਦੇ ਪਾਪਾ ਨੂੰ ਫੋਨ ਕਰਤਾ ਸੀਗਾ। ਫਿਰ ਅਸੀਂ ਚੱਲ ਗਏ ਸੀ ਦਵਾਈ ਲੈਣ ਤੇ ਨਾਲੇ ਬਾਬਾ ਬਕਾਲਾ ਸਾਹਿਬ ਮੱਥਾ ਟੇਕਣਾ ਸੀਗਾ ਤੇ ਅਸੀਂ ਚੱਲ ਫਿਰ ਟੇਕ ਆਏ ਸੀਗੇ ਮੱਥਾ। ਇੱਥੇ ਬਸ ਮੇਰੇ bathroom ਵੀ ਸਾਫ਼ ਹੋ ਗਏ ਹੈ ਤੇ ਕੱਪੜੇ ਵੀ ਜਿਹੜੇ ਵੇਖੋ ਕਿੰਨੇ ਕੱਪੜੇ ਧੋਤੇ ਤੇ ਬੱਦਲ ਹੋਇਆ ਵਾ, ਪੂਰਾ ਝਾੜ ਬਣਿਆ ਵਾ ਤੇ ਹਵਾ ਚੱਲਦੀ ਪਈ ਆ ਮਾੜੀ ਮਾੜੀ। ਤੇ ਕਿੰਨੇ ਹੀ ਕੱਪੜੇ ਜਿਹੜੇ ਮਤਲਬ ਮੈਂ ਧੋ ਕੇ ਤੇ ਪਾ ਤੇ ਆ ਤੇ ਆਪੇ ਹੁਣ ਜਾਣਗੇ ਸੁੱਕ। ਇੱਥੇ 4 ਕੁ ਵਜੇ ਦਾ ਟਾਈਮ ਆ ਤੇ ਅਸੀਂ ਦਵਾਈ ਲੈ ਕੇ ਆ ਗਏ ਸੀਗੇ। 2 ਕੁ ਵਜੇ ਤੱਕ ਬਾਬਾ ਬਕਾਲਾ ਸਾਹਿਬ ਹੋ ਕੇ ਮੱਥਾ ਵੀ ਟੇਕ ਕੇ ਦਵਾਈ ਲੈ ਕੇ ਆ ਗਏ ਸੀਗੇ ਤੇ ਬੱਚੇ ਵੀ ਆ ਗਏ ਆਪਣੇ ਸਕੂਲੋਂ। ਤੇ ਇੱਥੇ ਹੁਣ ਸ਼ਾਮ ਦਾ ਟਾਈਮ ਹੈ, 4 ਕੁ ਵਜੇ ਦਾ ਟਾਈਮ ਹੈ, 4:15 ਦਾ, ਤੇ ਇੱਕਦਮ ਇੰਨਾ ਮੀਂਹ ਆਇਆ, ਛਿੱਟਾਂ ਕਾਫੀ ਜਿਹੜੀਆਂ ਡਿੱਗੀਆਂ ਸੀਗੀਆਂ, ਮਤਲਬ ਮਿੰਟੋ ਮਿੰਟ ਮੈਂ ਕੱਪੜੇ ਲਾਹ ਲੂ ਕੇ ਸੁੱਟੇ, ਤਾਰ 'ਤੇ ਮੇਰੇ ਕੱਪੜੇ ਪਏ ਸੀ।
ਮੈਂ ਫਟਾਫਟ ਮੀਂਹ ਵੇਖ ਕੇ, ਛਿੱਟਾਂ ਵੇਖ ਕੇ ਤੇ ਫਟਾਫਟ ਕੱਪੜੇ ਆਪਣੇ ਲਾਹ ਕੇ ਅੰਦਰ ਸੁੱਟੇ, ਕਿਉਂਕਿ ਇੱਕਦਮ ਹੀ ਛਟਾਕਾ ਜਿਹਾ ਜਿਹੜਾ ਆ ਗਿਆ। ਤੇ ਟਾਈਮ ਜਿਹੜਾ 7 ਕੁ ਵਜੇ ਦਾ ਵਾ ਤੇ ਆਪਾਂ ਉਦੋਂ ਸ਼ਾਮੀ ਇੱਕਦਮ ਹੀ ਜਦੋਂ ਛਿੱਟਾਂ ਜਿਹੀਆਂ ਆ ਗਈਆਂ 4 ਕੁ ਵਜੇ ਤੇ ਕੱਪੜੇ ਕੁਪੜੇ ਲਾਹ ਕੇ ਆਪਾਂ ਸਾਰੇ ਅੰਦਰ ਸੁੱਟਤੇ ਸੀਗੇ।
ਅੱਜ ਕੱਲ੍ਹ
ਇੱਕਦਮ ਹੀ ਛਟਾਕਾ ਜਿਹਾ ਆਇਆ, ਵਾਹਵਾ ਹੀ ਪੈ ਗਿਆ ਉਸ ਦਿਨ। ਤੇ ਅਸੀਂ ਫਿਰ ਉੱਥੇ ਚਲੇ ਗਏ ਬਾਬੇ ਦੇ। ਬਾਬੇ ਤੋਂ ਆਣ ਕੇ ਤੇ ਮੈਂ ਫਤਿਹ ਉਹਨਾਂ ਨੂੰ ਮਤਲਬ ਕਿ ਕੰਮ ਕਰਵਾਇਆ, ਗੁਰਫਤਿਹ ਨੂੰ ਹੋਮਵਰਕ ਕਰਵਾ ਕੇ ਹਟੀ ਹਾਂ। ਕਰਵਾ ਕੇ ਤੇ ਉਸ ਤੋਂ ਬਾਅਦ ਮੈਂ ਸਬਜ਼ੀ ਚੀਰਨ ਲੱਗ ਪਈ ਸੀ। ਧੋ ਧੂ ਤੇ ਮੈਂ ਸਵੇਰੇ ਹੀ ਲਈ ਸੀ, ਭਿੰਡੀਆਂ ਧੋ ਕੇ ਰੱਖ ਲਈਆਂ, ਸਬਜ਼ੀ ਚੀਰ ਕੇ ਤੇ ਇੱਥੇ ਹੁਣ ਮੈਂ ਰੱਖ ਲਈ ਕੜਾਹੀ ਤੇ ਹੁਣ ਤੜਕਾ ਲਾਉਂਗੀ। ਪਿਆਜ਼ ਵੀ ਕੱਟੇ ਆ ਤੇ ਭਿੰਡੀ ਵੀ ਕੱਟੀ ਆ ਤੇ ਕੜਾਹੀ 'ਚ ਤੇਲ ਪਾ ਤਾ ਤੇ ਹੁਣ ਆਪਾਂ ਧਰਦੇ ਹਾਂ, ਤੜਕਾ ਲਾਉਂਦੇ ਹਾਂ। ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਵਧੀਆ ਹੋਵੋਗੇ ਜੀ। ਇੱਥੇ ਸ਼ਾਮ ਦਾ, ਮਤਲਬ ਸ਼ਾਮ ਦਾ ਕੀ, ਰਾਤ ਦਾ ਟਾਈਮ ਜਿਹੜਾ ਮਤਲਬ ਹੋ ਗਿਆ ਵਾ ਤੇ ਮੈਂ ਰੱਖੀ ਆ ਸਬਜ਼ੀ ਰੱਖਣ ਲੱਗੀ ਹਾਂ। ਤੇਲ ਪਾਤਾ ਵਾ, ਸੜ ਜਾਂਦਾ ਤੇਲ ਤੇ ਉਸ ਤੋਂ ਬਾਅਦ ਪਿਆਜ਼ ਮੈਂ ਜਿਹੜੇ ਪਿਆਜ਼ ਤੇ ਭਿੰਡੀ ਕੱਟ ਲਈ ਸੀ ਤੇ ਉਹਨਾਂ ਨੂੰ ਮੈਂ ਤੜਕਾ ਜਿਹੜਾ ਪਾਉਂਗੀ। ਅੱਜ ਬਸ ਚਲ ਗਏ ਉੱਥੇ ਬਾਬਾ ਬਕਾਲਾ ਸਾਹਿਬ ਦਵਾਈ ਲੈਣ ਤੇ ਦਵਾਈ ਦਵਾਈ ਲੈ ਕੇ ਤੇ ਨਾਲ ਹੀ ਫਿਰ ਅਸੀਂ ਕਿਹਾ ਚੱਲ ਕਿ ਮੱਥਾ ਵੀ ਟੇਕ ਜਾਂਦੇ। ਗੁਰਫਤਿਹ, ਮਿਰਚੀ ਵਿੱਚ ਹੈ, ਹੱਥ ਨੂੰ ਲੱਗ ਜਾਣੀ। ਜਾਂ ਮੇਰੇ ਹੱਥ ਧੋ, ਹੱਥ ਧੋ, ਮਿਰਚਾਂ ਕੱਟੀਆਂ ਵਿੱਚ। ਇੱਧਰ ਹੈਂਡ ਵਾਸ਼ ਕਰ ਬੇਟਾ। ਇੱਧਰ ਦੇਖੋ ਜੀ, ਮੇਰੇ ਭਾਂਡੇ ਪਏ ਮਾਂਜਣ ਵਾਲੇ। ਹਾਂ, ਖਲੋ ਖਲੋ, ਇੱਧਰ ਸਾਬਣ ਲਾਵਾਂ, ਇੱਧਰ ਹੱਥ ਕਰ, ਹੱਥ ਕਰਦਾ। ਇੱਧਰ ਦੇਖੋ, ਭਾਂਡੇ ਪਏ ਸਾਫ਼ ਕਰਨ ਵਾਲੇ। ਤੇ ਉਸ ਤੋਂ ਬਾਅਦ ਇੱਕਦਮ ਹੀ ਛਿੱਟਾਂ ਜਿਹੀਆਂ ਇੰਨੀਆਂ ਆ ਗਈਆਂ, ਕੱਪੜੇ ਧੁਬੇ ਸੀਗੇ ਤਾਰ ਤੇ ਪਏ ਉਹ ਸਾਰੇ। ਅਜੇ ਕੱਪੜੇ ਸਗੋਂ ਤਹਿ ਲੱਗਣ ਵਾਲੇ। ਸਵੇਰੇ ਕੰਮ ਕੁੰਮ ਕਰਕੇ ਤੇ ਕਿੰਨਾ ਟਾਈਮ ਜਿਹੜਾ ਸਾਨੂੰ ਲੱਗ ਗਿਆ, ਅਸੀਂ ਕਿੰਨੀ ਲੇਟ ਆਏ। ਪਿਆਜ਼ ਆਪਾਂ ਪਾ ਦਿੱਤੇ। ਇਹ ਨਾ ਪਰਸੋਂ ਲਿਆਂਦੀਆਂ ਸੀ ਭਿੰਡੀਆਂ ਤੇ ਵਾਰੀ ਨਹੀਂ ਆਈ, ਮਤਲਬ ਕਿ ਬਣਾਈਆਂ ਹੀ ਨਹੀਂ ਗਈਆਂ। ਇਸ ਤਰ੍ਹਾਂ ਸਬਜ਼ੀ ਹੈਗੀ ਸੀ ਤੇ ਇਹਨਾਂ ਦੀ ਵਾਰੀ ਨਹੀਂ ਆਈ ਤੇ ਫਿਰ ਅੱਜ ਫਿਰ ਮੈਂ ਧੋਤੀਆਂ ਤੇ ਵੈਸੇ ਮੈਂ ਕੱਲ੍ਹ ਹੀ ਕਿ ਕੱਲ੍ਹ ਰਾਤ ਨੂੰ ਬਣਾਉਂਗੀ, ਫਿਰ ਕੱਲ੍ਹ ਵੀ ਨਹੀਂ ਬਣਾਈਆਂ ਗਈਆਂ ਤੇ ਹੁਣ ਅੱਜ ਮੈਂ ਕਿਹਾ ਚੱਲ ਬਣਾ ਲੈਂਦੇ ਆ। ਹੁਣ ਮਤਲਬ ਦਵਾਈ ਦਵੂਈ ਆਪਾਂ ਲੈ ਕੇ ਤੇ ਬਾਬਾ ਬਕਾਲਾ ਸਾਹਿਬ ਵਿਸਾਖੀ ਵਾਲੇ ਦਿਨ ਕਿਤੇ ਵੀ ਜਾਇਆ ਨਹੀਂ ਗਿਆ ਗੁਰਦੁਆਰੇ, ਸਿਰਫ ਆਪਾਂ ਇੱਥੇ ਹੀ ਗਏ ਸੀ ਪਿੰਡ ਵਾਲੇ ਗੁਰਦੁਆਰਾ ਸਾਹਿਬ ਵੀ, ਤੇ ਅੱਜ ਆਪਾਂ ਬਾਬਾ ਬਕਾਲਾ ਸਾਹਿਬ ਮੱਥਾ ਜਿਹੜਾ ਟੇਕ ਆਏ ਆ ਉੱਥੋਂ। ਬਸ ਆਪਣਾ ਜਿਹੜਾ ਪਿਆਜ਼ ਵਾ ਭੁੱਜ ਚੱਲਿਆ ਵਾ ਤੇ ਮੈਂ ਨਾ ਇਹਦੇ ਵਿੱਚ ਨਾ ਮਤਲਬ ਕਿ ਥੋੜ੍ਹਾ ਜਿਹਾ ਭਿੰਡੀਆਂ ਨੂੰ ਜਿਸ ਤਰ੍ਹਾਂ ਤਲ ਕੇ ਨਾ ਤੇ ਲੂਣ ਮਿਰਚ ਮੈਂ ਬਾਅਦ 'ਚੋਂ ਐਡ ਕਰਨਾ ਵਾ, ਲੂਣ ਮਿਰਚ ਮੈਂ ਬਾਅਦ 'ਚ ਪਾਉਣਾ ਵਾ, ਲੂਣ ਹਲਦੀ। ਤੇ ਕਿਉਂਕਿ ਫਿਰ ਜੇ ਨਾਲ ਪਾ ਦਈਏ ਨਾ ਲੂਣ, ਫਿਰ ਉਹ ਜਿਲਬ ਜਿਹੀ ਛੱਡ ਜਾਂਦੀ ਆ ਭਿੰਡੀ। ਮੈਂ ਇਸ ਕਰਕੇ ਮਤਲਬ ਕਿ ਜਿਹੜੀ ਮਤਲਬ ਨਮਕ ਆ, ਲੂਣ ਵਾ ਨਾ, ਉਹ ਮੈਂ ਬਾਅਦ 'ਚੋਂ ਐਡ ਕਰਨਾ ਵਾ। ਤੇ ਬਸ ਇੱਥੇ ਹੋ ਗਿਆ ਵਾ ਪਿਆਜ਼ ਆਪਣਾ, ਆਵੇ ਭੁੱਜ ਹੀ ਗਿਆ ਤਕਰੀਬਨ।
ਤੇ ਹੁਣ ਆਪਾਂ ਨਾਲ ਹੀ ਪਾ ਦਿੰਨੇ ਆ ਭਿੰਡੀ। ਭਿੰਡੀ ਪਾ ਕੇ ਤੇ ਇਹਨੂੰ ਹਿਲਾ ਦਿੰਨੇ ਆ। ਤੇ ਇਹਨੂੰ ਹਿਲਾ ਦਿੰਨੇ ਆ, ਹਿਲਾ ਕੇ ਤੇ ਉਸ ਤੋਂ ਬਾਅਦ ਮਤਲਬ ਕਿ ਥੋੜ੍ਹੀ ਜਿਹੀ ਜਦੋਂ ਲੱਗ ਗਿਆ ਨਾ ਇਹਨੂੰ ਸੇਕ, ਥੋੜ੍ਹੀ ਜਿਹੀ ਤਲੀ ਜੇ ਗਈ, ਫਿਰ ਮੈਂ ਮਤਲਬ ਕਿ ਲੂਣ ਤੇ ਹਲਦੀ ਮੈਂ ਬਾਅਦ ਚੋਂ ਪਾਉਂਗੀ ਤੇ ਮਿਰਚਾਂ ਤੇ ਮੈਂ ਭਿੰਡੀ ਨਾਲ ਹੀ ਕੱਟ ਕੇ ਤੇ ਪਾਤੀਆਂ ਵਾ। ਤੇ ਮਤਲਬ ਇਸ ਤਰ੍ਹਾਂ ਫਿਰ ਨਾ ਉਹ ਜਿਲਬ ਜਿਹੀ ਨਹੀਂ ਛੱਡਦੀ ਭਿੰਡੀ। ਜੇ ਲੂਣ ਨਾਲ ਪਾ ਦਈਏ ਨਾ, ਫਿਰ ਉਹ ਜਿਲਬ ਜਿਹੀ ਛੱਡ ਦਿੰਦੀ। ਲਓ ਜੀ, ਲੂਣ ਮਿਰਚ ਜਿਹੜਾ ਆਪਾਂ ਪਾ ਕੇ ਤੇ ਆਪਾਂ ਦਿੱਤੀ ਆ ਢੱਕ ਹੁਣ, ਤੇ ਥੋੜ੍ਹੀ ਜਿਹੀ ਢੱਕ ਲੈਂਦੇ ਆ, ਭਿੰਡੀ ਢੱਕ ਕੇ ਬਣਾ ਲੈਂਦੇ ਆ। ਤੇ ਹੁਣ ਮੈਂ ਕਰਨਾ ਭਾਂਡੇ ਸਾਫ਼, ਭਾਂਡੇ ਸਾਫ਼ ਕਰਕੇ ਤੇ ਫਿਰ ਲਾਉਂਗੀ ਰੋਟੀ। ਆ ਵੇਖੋ ਮੇਰੇ ਭਾਂਡਿਆਂ ਦਾ ਢੇਰ ਲੱਗਾ। ਤੇ ਇੱਧਰ ਮੇਰੇ ਬੱਚੇ ਲੜਨ ਡਏ ਆ, ਦੋਨੋਂ ਭੈਣ ਭਰਾ। ਇੱਧਰ ਵੇਖੋ, ਇੱਧਰ ਵੇਖੋ ਕਿੰਨਾ ਲੜਨ ਡਏ। ਆ ਵੇਖੋ, ਆ ਵੇਖੋ ਕਿੰਨਾ ਲੜਨ ਡਏ। ਗੁਰਫਤਿਹ, ਆ ਵੇਖੋ ਕਿਸ ਤਰ੍ਹਾਂ ਲੜਨ ਡਏ। ਗੁਰਫਤਿਹ, ਉੱਠ ਪੁੱਤ।